ਸ਼੍ਰੀਨਗਰ ਦੇ ਕੁਲਗਾਮ ਜ਼ਿਲ੍ਹੇ ਵਿੱਚ ਸ਼ਹੀਦ ਹੋਏ ਭਾਰਤੀ ਫੌਜ ਦੇ ਜਾਂਬਾਜ਼ ਸਿਪਾਹੀ ਹਰਮਿੰਦਰ ਸਿੰਘ ਨਮਿਤ ਪਾਠ ਦਾ ਭੋਗ ਤੇ ਅੰਤਿਮ ਅਰਦਾਸ ਉਹਨਾਂ ਦੇ ਜੱਦੀ ਪਿੰਡ ਬਦੀਨਪੁਰ ਵਿਖੇ ਹੋਈ, ਜਿਸ ਵਿੱਚ Punjab ਦੇ ਕੈਬਨਿਟ ਮੰਤਰੀ ਮੋਹਿੰਦਰ ਭਗਤ ਤੇ ਹੋਰ ਵੱਖ-ਵੱਖ ਰਾਜਨੀਤਿਕ ਪਾਰਟੀ, ਸਮਾਜ ਸੇਵਕ ਸੰਸਥਾਵਾਂ ਤੇ ਸਥਾਨਕ ਲੋਕਾਂ ਨੇ ਸ਼ਹੀਦ ਹਰਮਿੰਦਰ ਸਿੰਘ ਨੂੰ ਸ਼ਰਧਾਂਜਲੀ ਭੇਂਟ ਕੀਤੀ।
ਕੁਝ ਦਿਨ ਪਹਿਲੇ J&K ਦੇ ਵਿੱਚ Punjab ਵਿੱਚੋਂ ਦੋ ਜਵਾਨ ਸ਼ਹੀਦ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਸ਼ਹੀਦ ਹਰਮਿੰਦਰ ਸਿੰਘ ਜੀ, ਅੱਜ ਮੈਂ ਉਹਨਾਂ ਦੀ ਭੋਗ ਦੇ ਉੱਪਰ ਆਇਆ ਹਾਂ। ਇਹ ਸਾਡੇ Punjab ਲਈ, ਦੇਸ਼ ਲਈ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡਾ Punjab ਦਾ ਮਹਾਨ ਸਪੂਤ ਆਪਣੇ ਦੇਸ਼ ਦੀ ਰੱਖਿਆ ਕਰਦਾ ਹੋਇਆ ਸ਼ਹੀਦ ਹੋ ਗਿਆ ਔਰ ਪਰਿਵਾਰ ਲਈ ਇਸ ਗੱਲ ਦਾ ਵੀ ਮਾਣ ਹੈ ਕਿ ਉਹਨਾਂ ਨੇ ਇੱਕ ਐਸੇ ਮਹਾਨ ਸਪੂਤ ਨੂੰ ਜਨਮ ਦਿੱਤਾ, ਜਿਸ ਨੇ ਆਪਣੇ ਦੇਸ਼ ਦੀ ਰੱਖਿਆ ਲਈ ਆਪਣੀ ਜਾਨ ਦੀ ਕੁਰਬਾਨੀ ਦੇ ਦਿੱਤੀ। ਸੋ ਸਾਥੀਓ, ਅਸੀਂ ਹਮੇਸ਼ਾ ਹੀ ਆਪਣੇ ਸ਼ਹੀਦਾਂ ਦਾ ਸਨਮਾਨ ਕਰਦੇ ਆਏ ਹਾਂ। ਅਸੀਂ ਅਕਸਰ ਆਖਦੇ ਹਾਂ ਕਿ ਪ੍ਰਣਾਮ ਸ਼ਹੀਦਾਂ ਨੂੰ। ਸ਼ਹੀਦਾਂ ਨੂੰ ਹਮੇਸ਼ਾ ਸਾਰੀ ਦੁਨੀਆ ਪ੍ਰਣਾਮ ਕਰਦੀ ਆਈ ਹੈ। ਸੋ ਮੈਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਨਾ ਹਾਂ ਕਿ ਇਸ ਮਹਾਨ ਸਪੂਤ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣਾ ਔਰ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਮੇਰੀ ਸਪੈਸ਼ਲ ਡਿਊਟੀ ਲਗਾਈ, ਜ਼ਿੰਮੇਵਾਰੀ ਲਗਾਈ ਕਿ ਮੈਨੂੰ ਅੱਜ ਇੱਥੇ ਆ ਕੇ ਉਸ ਮਹਾਨ ਸਪੂਤ ਸਰਦਾਰ ਹਰਮਿੰਦਰ ਸਿੰਘ ਜੀ ਜੋ ਹੈ, ਜਿਹਨੇ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ, ਉਹਦੇ ਭੋਗ 'ਚ ਆ ਕੇ ਹਾਜ਼ਰੀ ਲਗਵਾਉਣਾ ਔਰ ਸਰਕਾਰ ਵੱਲੋਂ ਜੋ ਵੀ Punjab ਦਾ ਨਾਗਰਿਕ ਆਪਣੇ ਦੇਸ਼ ਲਈ ਕੁਰਬਾਨੀ ਦਿੰਦਾ ਹੈ, ਉਸ ਨੂੰ 1 ਕਰੋੜ ਰੁਪਈਆ ਜੋ ਹੈ ਪਰਿਵਾਰ ਨੂੰ ਇੱਕ ਮਾਲੀ ਸਹਾਇਤਾ ਦਿੱਤੀ ਜਾਂਦੀ ਹੈ। ਉਸ ਦੇ ਵਿੱਚੋਂ ਅੱਜ ਅਸੀਂ 6 ਲੱਖ ਰੁਪਈਆ ਉਸ ਪਰਿਵਾਰ ਨੂੰ ਦਿੱਤਾ ਹੈ। ਬਾਕੀ 94 ਲੱਖ ਰੁਪਈਆ ਜੋ ਹੈ, ਉਹ ਵੀ ਬਹੁਤ ਜਲਦੀ ਪਰਿਵਾਰ ਨੂੰ ਮਿਲ ਜਾਏਗਾ। ਔਰ ਨਾਲ ਹੀ ਇਸ ਪਰਿਵਾਰ ਦੇ ਬੱਚੇ ਨੂੰ, ਜੋ ਸ਼ਹੀਦ ਦਾ ਭਰਾ ਹੈ, ਉਹਨੂੰ ਨੌਕਰੀ ਦਿੱਤੀ ਜਾਏਗੀ ਤਾਂ ਕਿ ਜੋ ਪਰਿਵਾਰ ਹੈ ਉਹਨੂੰ ਆਰਥਿਕ ਮੁਸ਼ਕਲ ਨਾ ਆਵੇ ਔਰ ਪਰਿਵਾਰ ਦਾ ਪਾਲਣ ਪੋਸ਼ਣ ਜੋ ਹੈ, ਜਿਸ ਪਰਿਵਾਰ ਨੇ ਆਪਣਾ ਦੇਸ਼ ਲਈ ਪੁੱਤ ਨੂੰ ਕੁਰਬਾਨ ਕਰ ਦਿੱਤਾ, ਉਸ ਪਰਿਵਾਰ ਨੂੰ ਫਾਈਨੈਂਸ਼ੀਅਲੀ ਕਮੀ ਨਾ ਆਵੇ, ਦਿੱਕਤ ਨਾ ਆਵੇ। ਇਸ ਕਰਕੇ ਉਸ ਪਰਿਵਾਰ ਨੂੰ ਇੱਕ ਇੱਕ ਮੈਂਬਰ ਨੂੰ ਨੌਕਰੀ ਔਰ 1 ਕਰੋੜ ਰੁਪਏ ਦਿੱਤਾ ਜਾਏਗਾ, ਤਾਂ ਕਿ ਉਹਨਾਂ ਦਾ ਪਰਿਵਾਰ ਜੋ ਹੈ ਇਕਨੋਮਿਕ ਹਾਲਤ ਜੋ ਆਰਥਿਕ ਸਹਾਇਤਾ ਜੋ ਦਿੱਤੀ ਜਾਏ, ਤਾਂ ਕਿ ਉਹਨਾਂ ਨੂੰ ਮੁਸ਼ਕਲ ਨਾ ਆਏ। ਸੋ ਮੈਂ ਇੱਕ ਵਾਰੀ ਫੇਰ ਇਸ ਮਹਾਨ ਸਪੂਤ ਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਭੇਟ ਕਰਨਾ ਔਰ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਇਸ ਮਹਾਨ ਸਪੂਤ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣਾ ਔਰ ਪਰਿਵਾਰ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੀ ਯਾਦ 'ਚ ਕੋਈ ਯਾਦਗਾਰ ਵਗੈਰਾ ਦਾ ਹੈ?
ਬਾਕੀ ਉਹਦੇ ਨਾਲ ਜੋ ਪਰਿਵਾਰ ਵੱਲੋਂ ਇੱਕ ਮੰਗ ਕੀਤੀ ਗਈ ਹੈ ਕਿ ਇਸ ਪਿੰਡ ਦੇ ਵਿੱਚ ਉਸ ਸ਼ਹੀਦ ਦੇ ਨਾਂ, ਹਰਮਿੰਦਰ ਸਿੰਘ ਦੇ ਨਾਂ ਜੋ ਹੈ ਇੱਕ ਸਥਾਨ ਬਣਾਇਆ ਜਾਏ। ਪਰਿਵਾਰ ਵੱਲੋਂ ਫੈਸਲਾ ਕਰਕੇ, ਪੰਚਾਇਤ ਵੱਲੋਂ ਫੈਸਲਾ ਕਰਕੇ ਜੋ ਵੀ ਡਿਊਟੀ ਲਗਾਈ ਜਾਏਗੀ, ਸਰਕਾਰ ਜੋ ਹੈ ਉਹਦਾ ਪ੍ਰਬੰਧ ਕਰੇਗੀ। ਚਾਹੇ ਕੋਈ ਸਟੇਡੀਅਮ ਹੋਵੇ, ਚਾਹੇ ਕਿਸੇ ਸਕੂਲ ਦਾ ਨਾਂ ਹੋਵੇ, ਚਾਹੇ ਕਿਸੇ ਸੜਕ ਦਾ ਨਾਂ ਹੋਵੇ, ਉਹ ਰੱਖਿਆ ਜਾਏਗਾ। ਇਹ ਸਾਰਾ ਹੀ ਜੋ ਹੈ ਲੋਕਲ ਲੈਵਲ ਦੇ ਉੱਪਰ ਪੰਚਾਇਤ ਔਰ ਪਰਿਵਾਰ ਦੀ ਸਹਿਮਤੀ ਨਾਲ ਕੀਤਾ ਜਾਏਗਾ ਔਰ ਜ਼ਰੂਰ ਅਸੀਂ ਉਸ ਮਹਾਨ ਸਪੂਤ ਦੇ ਯਾਦਗਾਰ ਬਣਾਵਾਂਗੇ।